ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਆਪਾਂ ਪਹਿਲੇ ਖੁੱਡੇ ਦੇ ਵਿੱਚ ਆ ਗਏ ਸੀ ਤੇ ਇਹਦੇ ਵਿੱਚ ਆਪਾਂ ਆਪਣੀ ਜਿਹੜੀ ਕਬੂਤਰੀ ਬੈਠੀ ਆ ਉਹ ਵਾਲੀ ਸਾਈਡ ਤੇ, ਉਹਨੂੰ ਆਪਾਂ ਕਬੂਤਰੀਆਂ ਵਾਲੀ ਸਾਈਡ ਛੱਡ ਦਿੰਨੇ ਆ, ਠੀਕ ਹੈ। ਤੇ ਆਪਣੀਆਂ ਦੋ ਕਬੂਤਰੀਆਂ ਰਹਿ ਜਾਣਗੀਆਂ, ਇੱਕ ਤਾਂ ਬੱਚੇ ਵਾਲੀ, ਇੱਕ ਉਹ ਬੱਚੇ ਵਾਲੀ। ਜਿਹੜਾ ਉਹ ਬੱਚਾ ਵਾ ਉਹ ਆਪਣੇ ਕਬੂਤਰ ਪਾਲ ਦਿੰਦੇ ਆ ਬਈ ਜੀ, ਠੀਕ ਹੈ। ਨਹੀਂ ਤੇ ਆਹ ਵਾਲਾ, ਇੱਕ ਤਾਂ ਆਹ ਵਾਲਾ, ਇੱਕ ਉਹ ਜਿਹੜਾ ਚੁੰਡ 'ਚ ਬੈਠਾ, ਉਹ ਦੋਨੋਂ ਪਾਲ ਦਿੰਦੇ ਆ, ਠੀਕ ਹੈ। ਤੇ ਬਾਕੀ ਜੇ ਵੇਖ ਲੈਣਾਗੇ ਕਿਹੜੀ, ਬਾਕੀ ਉਹ ਇਹਨਾਂ ਦਾ ਬੱਚਾ ਹੈ ਨਹੀਂਗਾ, ਆਹ ਵਾਲਿਆਂ ਦਾ ਬੱਚਾ ਹੈਗਾ ਆਪਣਾ ਇਹ ਵਾਲਾ ਦਾ ਜਿਹੜਾ ਉੱਪਰ ਬੈਠਾ ਪਿਆ ਵਾ, ਠੀਕ ਹੈ। ਤੇ ਬਾਕੀ ਜਿਹੜਾ ਆਪਣਾ ਉਹ ਨਾਲ ਕਾਲਾ ਚੀਨਾ ਕਬੂਤਰ ਬੈਠਾ, ਉਹ ਪਾਲ ਦਿੰਦਾ ਸਾਰੇ ਬੱਚੇ, ਜਿਹੜਾ ਮਰਜ਼ੀ ਬੱਚਾ ਹੋਵੇ, ਜੇ ਉਹਦੇ ਕੋਲ ਚੋਗ ਮੰਗੂਗਾ ਉਹ ਦੇ ਦਿੰਦਾ ਸਾਰਿਆਂ ਨੂੰ। ਤੇ ਆਪਾਂ ਇੱਕ ਵਾਰੀ ਸ਼ਾਮ ਨੂੰ ਆਣ ਕੇ ਗੇੜਾ ਮਾਰ ਜਾਂਗੇ ਹਨਾ, ਜੇ ਦਾਣਾ ਹੋਇਆ ਠੀਕ ਆ, ਨਹੀਂ ਤਾਂ ਆਪਾਂ ਫੇਰ ਛੱਡ ਦਾਂਗੇ ਕਬੂਤਰੀ। ਕਈ ਵਾਰ ਫਿਰ ਮਾਂ ਤੋਂ ਮੰਗ, ਮਾਂ ਸਮਝ ਲੈਂਦਾ ਹਨਾ ਉਹਨੂੰ। ਤੇ ਇਹਦੀ ਮਾਂ ਫਿਰ ਆਪਾਂ ਅਲੱਗ ਕਰਤੀ ਸੀ ਤੇ ਉਹ ਬੱਚਾ ਜਿਹੜਾ ਉਹਦੇ ਹੇਠਾਂ ਬੈਠ ਜਾਂਦੀ ਜਿਹੜੀ ਆ ਕਬੂਤਰੀ ਬੈਠੀ ਆ, ਠੀਕ ਹੈ, ਉਹਨੂੰ ਮਾਂ ਸਮਝ ਲਈ ਉਹਨੇ। ਤੇ ਇੱਕ ਵਾਰੀ ਆਪਾਂ ਦੇਖ ਲੈਂਦੇ ਹਾਂ ਹਨਾ, ਇੱਕ ਵਾਰੀ ਅਲੱਗ ਕਰ ਦਾਂਗੇ, ਨਹੀਂ ਤੇ ਉਹਨੇ ਆਂਡੇ ਫੇਰ ਧਰ ਧਰਾ ਦੇਣੇ ਆ ਕਬੂਤਰਾਂ ਨੇ ਐਵੇਂ ਹਨਾ। ਨਾਲੇ ਯਾਰ ਮੌਸਮ ਥੋੜਾ ਹੁਣ ਬਹੁਤ ਜ਼ਿਆਦਾ ਹੀ ਖਰਾਬ ਹੋਈ ਜਾਂਦਾ। ਤੇ ਬਾਕੀ ਆ ਦੇਖ ਲਓ ਸਲਾਬ ਆਈ ਪਈ ਆ ਇਹਨਾਂ ਦੇ ਵਿੱਚ ਵੀ, ਇਹ ਵੀ ਆਪਾਂ ਸਾਫ਼ ਕਰ ਦਾਂਗੇ, ਬਸ ਐਤਵਾਰ ਸਾਫ਼ ਕਰ ਦਾਂਗੇ, ਠੀਕ ਆ, ਖੁੱਡੇ ਵੀ ਸਾਰੇ। ਤੇ ਬਾਕੀ ਉਹਨਾਂ ਟਾਈਮ ਫਿਰ ਆਪਾਂ ਆ ਜਿਹੜੀ ਕਬੂਤਰੀ ਨਾਲੇ ਵੀ ਅਲੱਗ ਕਰ ਕੁਰ ਦਿੰਨੇ ਆ। ਤੇ ਬਾਕੀ ਜਿਹੜੇ ਆਪਣੇ ਆ ਕਬੂਤਰ ਆ, ਇਹਦੇ ਵੀ ਆਪਾਂ ਖੰਭ ਖਿੱਚ ਦਾਂਗੇ ਆ ਜਿਹੜੇ ਇਹਦੇ ਹੁਣ ਇਹਦੇ ਮਤਲਬ ਠੰਡ ਮਨਾਉਂਦਾ ਰਹਾ ਹਨਾ, ਜਿਹੜੇ ਕੱਟੇ ਖੰਭ ਇਹਦੇ ਮੁੰਡਾ ਦੇ ਕੇ ਗਿਆ ਸੀ ਆਪਾਂ ਨੂੰ, ਇਹਦੀ ਖੰਭ ਆਪਾਂ ਪੱਟ ਸਾਰ ਕਰ ਦਿੰਨੇ ਆ ਹੁਣੇ। ਤੇ ਬਾਕੀ ਉਹ ਕਬੂਤਰੀ ਦੇਖ ਲਈਏ, ਉਹਨੂੰ ਛੱਡ ਦਿੰਨੇ ਇੱਕ ਵਾਰੀ ਆਪਾਂ ਆਪਣੇ ਤੀਜੇ ਖੁੱਡੇ ਦੇ ਵਿੱਚ। ਤੇ ਬਾਕੀ ਆਪਣੇ ਸਾਰੇ ਕਬੂਤਰ ਉੱਪਰ ਬੈਠੇ ਹੋਏ ਆ ਜਿੰਨੇ ਵੀ ਆ। ਤੇ ਬਾਕੀ ਆ ਵੀ ਤਿੰਨ ਕਬੂਤਰ ਆ, ਠੀਕ ਹੈ। ਕਬੂਤਰ ਹੁਣ ਜ਼ਿਆਦੇ ਹੋ ਗਏ ਇਹਦੇ 'ਚ। ਤੇ ਬਾਕੀ ਆਪਾਂ ਪਹਿਲਾਂ ਇਹਦੇ ਖੰਭ ਖਿੱਚ ਦਿੰਨੇ ਆ ਆਹ ਵਾਲੇ ਦੇ, ਠੀਕ ਹੈ। ਤੇ ਫਿਰ ਤੁਹਾਨੂੰ ਮੈਂ ਦਿਖਾਉਣਾ ਅੱਗੇ। ਲੋ ਬਈ ਆਪਾਂ ਖੰਭ ਖੁੰਭ ਖਿੱਚ ਤੇ, ਠੀਕ ਹੈ। ਆਹ ਕਬੂਤਰ ਹੁਣ ਮੰਨ ਲਾ ਹੁਣ ਜਦੋਂ ਸਾਰ ਹੋਊਗਾ, ਹੁਣ ਵਧੀਆ ਠੰਡ ਨਹੀਂ ਮਨਾਉਂਦਾ ਇਹ। ਤੇ ਬਾਕੀ ਯਾਰ ਆਪਾਂ ਆਹ ਕਬੂਤਰ ਦੀ ਆਪਾਂ ਦਵਾਈ ਰੋਜ਼ ਹੀ ਭੁੱਲ ਜਾਂਦੇ, ਰੋਜ਼ ਹੀ ਯਾਰ। ਮੈਂ ਨਾ ਮੈਨੂੰ ਐ ਮਰ ਗਿਆ, ਮੈਨੂੰ ਹਿਸਾਬ ਨਾਲ ਮੈਂ ਉਦਣ ਦਵਾਈ ਲੈ ਕੇ ਆਉਂਗਾ। ਇੰਨਾ ਯਾਰ ਕਬੂਤਰ ਵੀ ਮੈਨੂੰ ਬਹੁਤ ਚੰਗਾ ਲੱਗਦਾ ਪਿਆ ਵਾ, ਠੀਕ ਹੈ, ਦੇਖਣ 'ਚ ਵੀ। ਤੇ ਬਾਕੀ ਆਪਾਂ ਉਡਾ ਕੇ ਤਾਂ ਤੁਹਾਨੂੰ ਪਤਾ ਦੇਖਦਾ ਹੈ ਹਨਾ, ਇਹ ਮੁੰਡੇ ਦੇ ਕਬੂਤਰ ਐਵੇਂ ਨਿਕਲ ਲੁੱਕ ਜਾਣ, ਉਹਦਾ ਕੀ ਫਾਇਦਾ ਹਨਾ। ਤੇ ਮੈਨੂੰ ਯਾਰ ਡਰ ਬਹੁਤ ਲੱਗੀ ਜਾਂਦਾ ਮਰ ਮੁਰ ਨਾ ਜਾਵੇ। ਬਾਕੀ ਇੱਕ ਵਾਰੀ ਫੜ ਕੇ ਦੇਖਾਂ ਇਹਨੂੰ, ਕਿੰਨੀ ਕੀ ਜਾਨ ਪਈ ਹੈ ਇਹਦੇ ਵਿੱਚ। ਭੈਣ ਚੋ ਕਿਤੇ ਮੈਂ ਭੁੱਲ ਜਾਂ, ਰੋਜ਼ ਹੀ ਭੁੱਲ ਭੁੱਲ। ਵਜਨ ਹੈਗਾ ਵਾ ਇਹ, ਵਜਨ ਹੈਗਾ ਮੇਰੇ ਹਿਸਾਬ ਨਾਲ ਮਲਾਪਣ ਮਲੂਪਣਾ ਹੋਣ ਯਾਰ ਇਹਦੇ ਵਿੱਚ। ਮੈਂ ਗੋਲੀ ਲੈ ਕੇ ਆਉਂਗਾ ਆਪਣੀ ਦੂਸਰੀ ਈਜੀ ਪਿੱਟ ਗੋਲੀ ਲੈ ਆਉਂਗਾ, ਉਹ ਲਾ ਦਾਂਗੇ ਇਹਨੂੰ, ਇਕੱਲੇ ਨੂੰ ਹੀ ਲਾ ਦਾਂਗੇ।
ਠੀਕ ਹੈ। ਤੇ ਈਜੀ ਪਿੱਟ ਲਾ ਕੇ ਗੋਲੀ ਤੇ ਆਪਾਂ ਦੋ ਕੁ ਦਿਨ ਭੁੱਖਾ ਰੱਖਾਂ, ਮਤਲਬ ਇੱਕ ਦਿਨ ਪੂਰਾ ਭੁੱਖਾ ਰੱਖਾਂਗੇ। ਇਹਦੇ ਬਾਅਦ ਥੋੜਾ ਜਿਹਾ ਪਾਣੀ ਪਿਆ ਦਾਂਗੇ, ਪੂਰਾ ਪੋਟਾ ਸਾਫ਼ ਹੋ ਜਾਊਗਾ, ਠੀਕ ਹੈ। ਇਹ ਤੋਂ ਬਾਅਦ ਆਪਾਂ ਜਿਹੜੀਆਂ ਬਰੋ ਆਪਣੀ ਵਿਮਰਲ, ਬਰੋਟੋਨ, ਪਾਵਰ ਜਿੱਲ, ਇਹ ਆਪਾਂ ਰੋਜ਼ ਇਹਨਾਂ ਨੂੰ ਇੱਕ ਇੱਕ ਐਮ ਐਲ, ਦੋ ਦੋ ਐਮ ਐਲ ਦੇ ਦਿਆ ਕਰਾਂਗੇ, ਕਬੂਤਰ ਭਰਨਾ ਸ਼ੁਰੂ ਹੋ ਜਾਊਗਾ ਆਪਣਾ, ਠੀਕ ਹੈ। ਹੁਣ ਇਹਦੀ ਸ਼ਕਲ ਦੇਖ ਲਓ ਤੁਸੀਂ ਸਾਰੇ ਵੀਰ ਭਰਾ, ਤੇ ਇਹਨੂੰ ਆਪਾਂ ਕਵਰ ਅਪ ਕਰਾਂਗੇ ਆਪਣਾ, ਕੀ ਕਹਿੰਦੇ ਹੁੰਦੇ ਇਹਨੂੰ, ਇੱਕ ਮਿੰਟ, ਇੱਕ ਹੋਰ ਹੁੰਦਾ ਯਾਰ, ਕੀ ਕਹਿੰਦੇ ਹੁੰਦੇ ਆ ਯਾਰ, ਸਮਝ ਨਹੀਂ ਲੱਗੀ। ਚੱਲ ਜਿਹੜੇ ਵੀਰ ਭਰਾ ਸਮਝ ਕੇ ਚੱਲ ਵਧੀਆ ਹੀ ਆ, ਹਨਾ। ਤੇ ਬਾਕੀ ਆਪਾਂ ਕਬੂਤਰੀਆਂ ਫੜ ਲੈਂਦੇ ਆ ਤੇ ਇਹਨੂੰ ਕਰ ਦਿੰਦੇ ਆ ਅਲੱਗ, ਤੇ ਆਪਣੀਆਂ ਦੋ ਕਬੂਤਰੀਆਂ ਰਹਿ ਜਾਣਗੀਆਂ ਪਹਿਲੇ ਖੁੱਡੇ ਦੇ ਵਿੱਚ। ਇੱਕ ਤਾਂ ਕਿੱਧਰ ਬੈਠੀ ਆ, ਉੱਪਰ ਤਾਂ ਨਹੀਂ ਬੈਠੀ, ਇਹਦੇ ਵਿੱਚ ਵੀ ਨਹੀਂ ਬੈਠੀ, ਆ ਬੈਠੀ ਆ ਵਾਲੀ, ਇੱਕ ਆ ਵਾਲੀ ਤੇ ਇੱਕ ਆ ਵਾਲੀ, ਬਸ ਦੋ ਕਬੂਤਰੀਆਂ ਰਹਿ ਗਈਆਂ ਆਪਣੇ ਕੋਲੇ। ਬਾਕੀ ਇਹਨਾਂ ਵੀ ਫੜ ਕੇ ਆਪਾਂ ਛੱਡ ਦਿੰਦੇ ਆ ਤੀਜੇ ਖੁੱਡੇ ਦੇ ਵਿੱਚ। ਬਾਕੀ ਗੇੜਾ ਗੂੜਾ ਮਾਰਦੇ ਆ ਆਪਣਾ, ਦੂਜੇ ਖੁੱਡੇ ਦੇ ਵਿੱਚ ਬੱਚੇ ਕੱਢੇ ਆ, ਉਹ ਵੀ ਤੁਹਾਨੂੰ ਦੇਖ ਲਈਏ ਇੱਕ ਵਾਰੀ ਜਾ ਕੇ ਆਪਾਂ, ਹਨਾ, ਠੰਡ ਠੁੰਡ ਤੋਂ ਬਚਿਆ ਤੇ ਕਿਵੇਂ, ਹਨਾ, ਉਹ ਵੀ ਜਾਣੇ। ਤੇ ਪਹਿਲਾਂ ਇਹਨੂੰ ਛੱਡਦੇ ਆ ਕਬੂਤਰੀ ਨੂੰ ਜਿਹੜੀ ਉਹ ਬੈਠੀ ਪਈ ਆ, ਇਹਨੂੰ ਫੜਦੇ ਆ ਤੇ ਚੱਲਦੇ ਆ ਤੀਜੇ ਖੁੱਡੇ ਦੇ ਵਿੱਚ। ਚਲੋ ਬਈ ਆ ਜਾ ਬਈ ਜੀ, ਚਲੀਏ ਫਿਰ ਤੈਨੂੰ ਲੈ ਕੇ ਫਿਰ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਬੂਤਰੀ ਦੀ ਨਸਲ ਕਿਹੜੀ ਆ ਬਾਈ ਜੀ, ਠੀਕ ਹੈ। ਚਲੋ ਜੀ ਇਹਨੂੰ ਛੱਡਦੇ ਆ, ਕਮੈਂਟ ਕਰਕੇ ਜਰੂਰ ਦੱਸਣਾ, ਠੀਕ ਹੈ। ਚਲੋ ਜੀ ਕਬੂਤਰ ਨਾ ਬਾਹਰ ਨਿਕਲਣ, ਉਧਰੋਂ ਆਪਾਂ ਗੇਟ ਵੀ ਨਹੀਂ ਲਾ ਕੇ ਆਏ। ਚਲੋ ਤੇ ਇੰਨਾ ਨੀ ਯਾਰ ਮੈਨੂੰ ਸਮਝ ਲੱਗਦੀ ਯਾਰ ਕਬੂਤਰ ਕਾਹਤੋਂ ਸੁੱਕਦੇ ਆ, ਕਬੂਤਰੀਆਂ ਨੀ ਸੁੱਕਦੀਆਂ, ਹਨਾ। ਚਲੋ ਜੀ ਆਪਦੀ ਸੰਗਤ 'ਚ ਜਾ, ਇੰਨੀ ਤੇਰੀ ਸੰਗਤ ਆ, ਨਾਲੇ ਤੈਨੂੰ ਠੰਡ ਘੱਟ ਲੱਗੂਗੀ, ਠੀਕ ਹੈ। ਲਓ ਜੀ ਇੰਨੀ ਸੰਗਤ ਆਪਣੀ, ਇਹ ਜ਼ਿਆਦਿਆਂ ਜੋ ਉੱਪਰ ਵੀ ਅੱਧੇ ਬੈਠੇ ਪਏ ਆ। ਬਸ ਹੁਣ ਬਲਬ ਵੀ ਭੁੱਲ ਗਿਆ, ਹੋ ਹੋ ਦੋ ਚੀਜ਼ਾਂ ਭੁੱਲੀ ਜਾਂਦਾ ਮੈਂ, ਠੰਡ ਲੰਘ ਜਾਣੀ ਆ। ਚੱਲ ਆਪਣੇ ਯਾਰ ਮਹੀਨਾ ਹੋ ਜਾਣਾ, ਸਤਾਰਾਂ ਨੂੰ ਪੈਸੇ ਪੂਸੇ ਉਦਣ ਫੜਾਂਗੇ, ਹਨਾ, ਫੇਰ ਲਿਆਵਾਂਗੇ ਭਰਾਵਾ, ਐ ਨਹੀਂ ਆਪਣੇ ਤੋਂ ਆਇਆ ਜਾਣਾ ਕੁਛ, ਘਰਦਿਆਂ ਤੋਂ ਆਪਾਂ ਮੰਗ ਨਹੀਂ ਸਕਦੇਗੇ, ਠੀਕ ਹੈ। ਤੇ ਬਸ ਐ ਐਤਵਾਰ ਨਾਲੇ ਆਪਾਂ ਖੁੱਡੇ ਸਾਫ਼ ਕਰਾਂਗੇ, ਨਾਲੇ ਆਪਾਂ ਬਲਬ ਬੁਲਬ ਲਾ ਦਾਂਗੇ, ਠੀਕ ਹੈ। ਆ ਵੀ ਮੈਨੂੰ ਪਤਾ ਸੀ ਇਹ ਕਬੂਤਰ, ਇਹਨੂੰ ਵੀ ਆਪਾਂ ਕਰਾਂਗੇ ਅਲੱਗ। ਇਹਦੇ ਨਾ ਜਿਹੜੀਆਂ ਕੰਨੀਆਂ ਵਾਲੇ ਆ ਉਹ ਆਪਾਂ ਕੱਟ ਕਰ ਦਾਂਗੇ ਥੋੜੇ ਥੋੜੇ, ਇਹਨੂੰ ਫੜ ਕੇ ਮਤਲਬ ਉਧਰ ਛੱਡ ਦਾਂਗੇ। ਨਹੀਂ ਯਾਰ ਇੱਧਰ ਹੀ ਬੈਠਾ ਰਹਿਣ ਦੇ, ਕੋਈ ਚੱਕਰ ਨਹੀਂ ਯਾਰ, ਮੈਨੂੰ ਡਰ ਲੱਗਦਾ ਉਧਰ ਉੱਡ ਨਾ ਜਾਵੇ, ਹੋਰ ਕੋਈ ਚੱਕਰ ਨਹੀਂ। ਬਾਕੀ ਆਪਾਂ ਇੱਧਰ ਛੱਡਤੀ ਕਬੂਤਰੀਆਂ, ਤੇ ਹੁਣ ਆਪਾਂ ਦੂਜੇ ਖੁੱਡੇ ਤੇ ਵੇਖ ਲਈਏ ਤੇ ਬੱਚੇ ਕਿੱਦਾਂ ਦੇ ਸਹੀ ਹੈਗੇ ਆ ਤੇ ਨਹੀਂ, ਹਨਾ। ਕੱਲ ਇੱਕ ਕਬੂਤਰ ਮੈਂ ਦੇਖਿਆ ਬਾਈ ਜੀ, ਉਹ ਬਿਮਾਰ ਹੋ ਗਿਆ ਸੀਗਾ ਤੇ ਉਹਨੂੰ ਮੈਂ ਅਲੱਗ ਕਰਤਾ, ਬੱਚਾ ਸੀਗਾ, ਬਿਮਾਰ ਹੋ ਗਿਆ ਜ਼ਿਆਦਾ ਤੇ ਉਹਨੂੰ ਮੈਂ ਅਲੱਗ ਕਰਤਾ। ਰਾਤ ਮੈਂ ਆਇਆ ਸੀਗਾ, ਰਾਤ ਵਧੀਆ ਸੀਗਾ, ਤੇ ਇਹ ਤੋਂ ਬਾਅਦ ਮੈਂ ਜਦੋਂ ਸੁਬਾਹ ਆਇਆ, ਸੁਬਾਹ ਤਾਂ ਭੈਣ ਮਤਲਬ ਜ਼ਿਆਦਾ ਹੀ ਢਿੱਲਾ ਹੋ ਗਿਆ ਸੀਗਾ। ਫਿਰ ਮੈਂ ਅੱਡ ਕਰਤਾ ਉਹਨੂੰ, ਤੇ ਮੈਂ ਚੱਲ ਹੁਣ ਕੀ ਲੈਣਾ, ਹਨਾ, ਤੇ ਇਹਨੂੰ ਅਲੱਗ ਕਰੀ ਐਵੇਂ ਸਾਰਿਆਂ ਨੂੰ ਬਿਮਾਰ ਕਰ ਦੂ, ਉਹਦਾ ਕੀ ਫਾਇਦਾ ਭੈਣ ਚੋ, ਇੱਕ ਪਿੱਛੇ ਸਾਰੇ ਥੋੜਾ ਮਾਰਨੇ ਹੁਣ ਮੈਂ, ਹਨਾ। ਇੰਨੀ ਮਿਹਨਤ ਲੱਗੀ ਇੰਨੇ ਪਿੱਛੇ, ਨਾਲੇ ਯਾਰ ਤੁਹਾਨੂੰ ਪਤਾ ਕਬੂਤਰ ਕਿਹੜਾ ਬਣਾਉਣੇ ਸੌਖੇ ਆ, ਹਨਾ, ਕੋਈ ਦਿੰਦਾ ਵੀ ਨਹੀਂ ਭਰਾਵਾ ਚੰਗੇ ਕਬੂਤਰ ਤਾਂ।
ਤੇ ਹੁਣ ਆਪਾਂ ਚੱਲਦੇ ਹਾਂ ਬਈ ਆਪਣੇ ਉਹ ਇੱਕ ਮਿੰਟ ਆ ਲਾ ਦਈਏ, ਗੇਟ ਲਾ ਦਈਏ, ਬਾਹਰ ਹੀ ਆ ਗਿਆ ਸੀ ਆ। ਤੇ ਹੁਣ ਚੱਲਦੇ ਹਾਂ ਆਪਾਂ ਦੂਜੇ ਖੁੱਡੇ ਦੇ ਵਿੱਚ, ਇਹਦੇ ਵਿੱਚ ਦੇਖ ਲਈਏ ਬੱਚੇ ਬਈ ਠੰਡ ਠੁੰਡ ਤੋਂ ਬਚੇ ਆ ਤੇ ਕਿਵੇਂ ਹਨਾ, ਉਹ ਜਾਂਦੇ ਆ। ਇੱਕ ਮਿੰਟ ਰੁਕ ਜਾ। ਤੇ ਲਓ ਜੀ ਚੱਲੀਏ ਹੁਣ। ਲਓ ਆਹ ਬੱਚੇ ਕੱਢੇ ਪਏ ਆ ਬਈ ਜੀ, ਇੱਕ ਮਿੰਟ ਦੇਖੀਏ, ਬਾਹਰ ਭੇੜ ਦਿਆ ਕਰੀਏ, ਠੰਡ ਬਹੁਤ ਆ ਹਨਾ। ਤੇ ਲਓ ਬਈ ਆਹ ਬੱਚੇ ਆ, ਇੱਕ ਮਿੰਟ ਮੈਨੂੰ ਫਲੈਸ਼ ਜਗਾ ਲੈਣ ਦਿਓ ਹਨਾ, ਸਾਫ਼ ਦਿਖ ਜਾਣਗੇ। ਤੇ ਲਓ ਜੀ ਹੁਣ ਦੇਖੋ ਜ਼ੂਮ ਕਰ ਲਈਏ, ਆਹ ਬੱਚੇ ਹੈਗੇ ਆ ਆਪਣੇ ਲਾਡੀ ਵਾਲੇ ਕਬੂਤਰਾਂ ਦੇ ਆ, ਠੀਕ ਆ। ਅੱਗੇ ਕਰ ਦਈਏ ਪਰਦਾ ਹਨਾ, ਠੰਡ ਤੋਂ ਥੋੜਾ ਜਿਹਾ ਬਚ ਜਾਣਗੇ। ਇਹ ਹੈਗੇ ਆ ਲਾਡੀ ਵਾਲੇ ਦੇ ਕਬੂਤਰਾਂ ਦੇ, ਠੀਕ ਹੈ। ਜਿਹੜੇ ਕਬੂਤਰ ਆ ਬੈਠੇ ਕਾਲੇ ਚੀਨੇ, ਆਹ ਵਾਲਾ ਦੇਖ ਲਓ ਤੇ ਆਹ ਦੇਖ ਲਓ, ਤੇ ਕਬੂਤਰ ਆਪਣਾ ਆ ਲਾਇਆ ਹੋਇਆ, ਠੀਕ ਹੈ। ਤੇ ਇਹ ਬੱਚੇ ਆਪਣੇ ਕੋਲੇ ਪਹਿਲੀ ਵਾਰੀ ਕੱਢਤੇ, ਠੀਕ ਹੈ ਬਾਈ ਜੀ। ਮੰਨ ਲਾ ਉਹਦੇ ਕੋਲੇ ਬੱਚੇ ਨਹੀਂ ਕੱਢੇ ਸੀਗੇ ਉਹਨਾਂ ਨੇ, ਇਹਨਾਂ ਨੇ ਜਿਹੜੇ ਆ ਜੋੜੇ ਆ ਦਿੱਤੇ ਆਪਾਂ ਨੂੰ, ਇਹ ਉਹਨਾਂ ਨੇ ਮਤਲਬ ਯਾਰ ਉਹ ਕੇਅਰ ਘੱਟ ਕਰਦਾ ਸੀਗਾ, ਕੰਮ ਤੇ ਜਾਂਦਾ ਸੀ, ਸੁਬਾਹ ਜਾਂਦਾ ਸੀ, ਦੋ ਦਿਨ ਜਾਂਦਾ ਸੀ ਕਬੂਤਰਾਂ ਕੋਲੇ, ਦੋ ਦਿਨ ਨਹੀਂ ਜਾਂਦਾ ਸੀ ਹਨਾ, ਤੇ ਦਸ ਦਿਨ ਨਹੀਂ ਜਾਂਦਾ ਸੀ ਹਨਾ। ਤੇ ਬਾਕੀ ਆਪਣਾ ਜੋੜੇ ਆਪਾਂ ਲੈ ਕੇ ਆਏ, ਹੁਣ ਆਪਣੇ ਕੋਲੇ ਬੱਚੇ ਕੱਢ ਲਏ ਇਹਨਾਂ ਨੇ, ਇਹਨਾਂ ਦੇ ਹੁਣ ਬੱਚੇ ਬੁੱਚੇ ਪਲਾਉਣੇ ਆ। ਠੰਡ ਵੀ ਇੱਕ ਬਾਰ ਅੱਗੇ ਇਹਨਾਂ ਨੇ ਬੱਚੇ ਕੱਢੇ, ਦੇਖੋ ਜਮਾਂ ਬਾਹਰ ਅੱਗੇ ਬੱਚੇ ਕੱਢੇ ਆ। ਤੇ ਬਾਕੀ ਆਹ ਬੱਚੇ ਇੱਧਰ ਬੈ, ਚੱਲ ਆਹ ਤਾਂ ਵਧੀਆ ਵਾ, ਬਾਕੀ ਆ ਵੀ ਮਾੜੇ ਜਿਹੇ ਥੋੜੇ ਜਿਹੇ ਔਖੇ ਆ, ਕਿਉਂਕਿ ਨਾ ਇੱਧਰ ਇਹਦੀ ਆਪਣੀ ਕੂੰਡੇ ਦੀ ਸਲਾਹ ਸਲੂਹ ਬਣਾ ਜੇ, ਹੋਰ ਕੋਈ ਚੱਕਰ ਨਹੀਂਗਾ। ਤੇ ਬਾਕੀ ਮੈਂ ਕੈਨੀਆਂ ਕੂਨੀਆਂ ਵੀ ਪੁੱਛ ਕੇ ਆਉਂਗਾ, ਪੁੱਛੀਆਂ ਵੈਸੇ ਤਾਂ ਉਹ ਜਿਹੜੀਆਂ ਆਪਣੀਆਂ ਕੀ ਕਹਿੰਦੇ ਹੁੰਦੇ ਆ ਦਹੀਂ ਵਾਲੀਆਂ ਕੈਨੀਆਂ ਦੀਆਂ, ਆਪਾਂ ਤਿੰਨ ਕੈਨੀਆਂ ਲੈ ਆਵਾਂਗੇ। ਉਹ ਕੈਨੀਆਂ ਦੇ ਵਿੱਚ ਇੱਕ ਇੱਕ ਮੋਹਰਾ ਕੱਢਾਂਗੇ, ਜ਼ਿਆਦੇ ਨਹੀਂ ਕੱਢਣੇ, ਕਿਉਂਕਿ ਜ਼ਿਆਦਿਆਂ ਦੇ ਵਿੱਚ ਨਾ ਜਦੋਂ ਕਬੂਤਰ ਉੱਡ ਕੇ ਹੇਠਾਂ ਬਹਿੰਦੇ ਆ ਹਨਾ, ਮੰਨ ਲਓ ਜਿਵੇਂ ਹੁਣ ਆਹ ਕਬੂਤਰ ਬੈਠਾ ਆਹ ਵਾਲਾ, ਇਹ ਉੱਡ ਕੇ ਹੇਠਾਂ ਆਊਗਾ ਪਾਣੀ ਪੀਣ, ਉਹ ਉੱਡੂਗਾ ਤੇ ਖੰਭ ਜਿਹੜੇ ਉੱਡਣਗੇ ਉਹ ਉਹਨਾਂ ਦੇ ਚਾਰੇ ਮਤਲਬ ਚਾਰ ਮੋਹਰੇ ਕੀਤੇ ਆ, ਚਾਰਾਂ ਮੋਹਰਾਂ ਦੇ ਵਿੱਚ ਇੱਕ ਅੱਧੇ ਦੇ ਵਿੱਚ ਦੀ ਖੰਭ ਜਾਊਗੇ, ਮਿੱਟੀ ਮੁੱਟੀ ਜਾਊਗੀ ਹਨਾ, ਉਹ ਸਿਸਟਮ ਹੋ ਜਾਂਦਾ ਤੇ ਉਹ ਮਤਲਬ ਪਾਣੀ ਗੰਦਾ ਹੋ ਜਾਂਦਾ ਸਾਰਾ ਕੁਝ। ਉਹ ਆਪਾਂ ਹੁਣ ਇੱਕ ਮੋਹਰਾ ਕੱਢਾਂਗੇ ਐਤਕੀ, ਤੇ ਬਾਕੀ ਜਿਹੜੇ ਰਾਤ ਨੂੰ ਆਪਾਂ ਪਾਣੀ ਚੱਕ ਦਿਆ ਕਰਾਂਗੇ, ਉਹ ਵੀ ਹੁਣ ਮੈਂ ਕਰ ਦਿਆ ਕਰਨਾ ਸਾਰਾ। ਤੇ ਬਾਕੀ ਨਾਲੇ ਯਾਰ ਰਜਮਾ ਪਾਣੀ ਪਿਆ ਕਰਨਗੇ ਹਨਾ, ਜਦੋਂ ਪਾਣੀ ਕੋਲ ਨਾ ਹੋਏ, ਜਦੋਂ ਰੱਖਿਆ ਕਰਨਗੇ ਮੁੰਡੇ। ਬਾਕੀ ਆਪਾਂ ਵੀ ਕਬੂਤਰੀ ਅਲੱਗ ਕਰ ਦਿੰਨੇ ਆ, ਆਹ ਵਾਲੀ ਜਿਹੜੀ ਆ ਬੈਠੀ ਆ, ਇਹ ਵੀ ਕਬੂਤਰੀ ਆਪਾਂ ਅਲੱਗ ਕਰਦੇ ਆ, ਹੁਣੇ ਕਰ ਦਿੰਨੇ ਆ। ਬਾਕੀ ਆ ਜਿਹੜਾ ਕਬੂਤਰ ਆ, ਕਬੂਤਰ ਨੂੰ ਵੀ ਛੱਡ ਦਾਂਗੇ ਆਪਣੇ ਕਬੂਤਰਾਂ ਵਾਲੀ ਸਾਈਡ। ਤੇ ਆਪਣੇ ਫਿਰ ਜੋੜੇ ਕਿੰਨੇ ਰਹਿ ਜਾਣਗੇ ਉਹ ਗਿਣ ਲਈਏ ਇੱਕ ਵਾਰੀ। ਇੱਕ ਨਹੀਂ ਸੌਰੀ, ਇੱਕ ਦੋ ਤਿੰਨ ਤੇ ਚਾਰ, ਚਾਰ ਕੁ ਰਹਿ ਜਾਣਗੇ, ਚਾਰ ਰਹਿ ਜਾਣਗੇ। ਪੰਜਵੀਂ ਆ ਵਾ ਜਿਹੜੀ ਆ ਕਾਲੇ ਚੀਨਾ ਤੇ ਉਹ ਬੈਠੀ ਕਬੂਤਰੀ ਰਹਿਣਾ। ਇੱਕ ਮਿੰਟ ਯਾਰ, ਇੱਕ ਦੋ ਤਿੰਨ ਨਹੀਂ ਯਾਰ, ਨਹੀਂ ਸੈੱਟ ਬਹਿੰਦਾ ਨਹੀਂ ਪਿਆ। ਇੱਕ ਮਿੰਟ ਭੈਣ ਚੋਦ, ਇੱਕ, ਦੋ, ਤਿੰਨ, ਚਾਰ, ਹਾਂ ਪੰਜ ਰਹਿ ਜਾਣਗੇ। ਠੀਕ ਹੈ ਬਾਈ ਜੀ, ਪੰਜ ਰਹਿ ਜਾਣਗੇ। ਛੇਵੀਂ ਜੋੜਾ ਆਪਣਾ ਆ ਸੀਗਾ ਡੱਬਿਆਂ ਦਾ ਤੇ ਕਾਲੀ ਚੀਨੀ ਕਬੂਤਰੀ ਲੱਗੀ ਆ। ਕਾਲੀ ਚੀਨੀ ਵਿੱਚ ਬੈਠੀ ਪਈ ਆ ਨਾ ਭੈਣ ਚੋ, ਉਧਰੋਂ ਸਮਝ ਨਹੀਂ ਲੱਗਦੀ ਕਬੂਤਰੀ ਕਿਹੜੀ ਆ, ਉਹ ਵਾਲੀ ਆ ਤੇ ਆਹ ਵਾਲੀ ਆ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਤਾਂ ਆਪਾਂ ਕਰ ਦਿੰਨੇ ਉਧਰ ਆਪਣੇ। ਭੈਣ ਕੀ ਕਰੀ ਜਾਂਦਾ, ਬਿੱਠਾਂ ਖਾਈ ਜਾਂਦਾ ਏ ਭੈਣ ਚੋਦ। ਤਾਂ ਹੀ ਤਾਂ ਕਬੂਤਰ ਸੁੱਕਦੇ ਆ ਵੈਸੇ। ਇਹ ਤਾਂ ਨਹੀਂ ਸੁੱਕਦਾ ਸੁੱਕਦਾ, ਇਹ ਬਹੁਤ ਤਗੜਾ ਗੈਂਗਸਟਰ ਆ ਇਹ ਤਾਂ। ਤੇ ਇਹਨੂੰ ਆਪਾਂ ਉਹ ਛੱਡਦੇ ਆ ਉਧਰ, ਕੀ ਨਾਮ ਲੈਂਦੇ ਆ, ਪਹਿਲੇ ਖੁੱਡੇ ਦੇ ਵਿੱਚ। ਠੀਕ ਹੈ, ਚਲੋ ਜੀ ਚੱਲਦੇ ਆ, ਇਹਨੂੰ ਛੱਡਦੇ ਆ। ਤੇ ਬਾਕੀ ਜਿਹੜੇ ਮਾਂ ਤੇ ਧੀ ਆ, ਧੀ ਆ ਪਤਾ ਨਹੀਂ ਪੋਤੇ ਨਹੀਂ ਮੈਨੂੰ ਪਤਾ, ਇਹਨਾਂ ਨੂੰ ਆਪਾਂ ਛੱਡਦੇ ਤੀਜੇ ਖੁੱਡੇ ਦੇ ਵਿੱਚ। ਠੀਕ ਹੈ, ਪਹਿਲਾਂ ਇਹਨੂੰ ਲੈ ਕੇ ਚੱਲਦੇ ਆ ਪਹਿਲੇ ਖੁੱਡੇ ਦੇ ਵਿੱਚ, ਇਹਨੂੰ ਛੱਡਦੇ ਆ। ਠੀਕ ਹੈ, ਹੁਣ ਗੈਂਗਸਟਰ ਦੀ ਵਾਰੀ ਆ ਗਈ ਆ, ਹੁਣ ਇਹਨੂੰ ਛੱਡ ਦੇ ਖੁੱਡੇ ਦੇ ਵਿੱਚ। ਹੁਣ ਦੇਖਦੇ ਕੀ ਸਿਸਟਮ ਕਰੂਗਾ ਆਪਦੇ ਥਾਂ ਕਿਹੜੀ ਮਲੱਕਦਾ ਜਾ ਕੇ ਹੁਣ। ਤੇ ਚਲੋ ਜੀ, ਚੱਲ ਵੀ ਸ਼ੇਰਾ, ਹੁਣ ਕਰ ਆਪਦਾ ਕੰਮ ਤੇ ਅਸੀਂ ਉਹਨਾਂ ਨੂੰ ਛੱਡ ਦਈਏ ਹੁਣ ਜਿਹੜੇ ਆਪਣੇ ਉਧਰ ਬੈਠੇ ਪਏ ਆ। ਠੀਕ ਹੈ, ਲਓ ਜੀ, ਆਹ ਤਾਂ ਗੁੜਕਣ ਲੱਗ ਜਾਣਗੇ। ਚਲੋ ਜੀ, ਲੱਗ ਗਿਆ ਨਾ ਗੁੜਕਣ। ਇਹ ਨਹੀਂ ਟਲਦਾ ਟੁਲਦਾ, ਇਹ ਸਾਰਿਆਂ ਅੱਗੇ ਧਾਕੜੀ ਆ, ਆਪਦੀ ਥਾਂ ਇਹਨੇ ਮਲਾਕੀ ਲੈਣੀ ਆ ਜੋ ਮਰਜ਼ੀ ਹੋ ਜੇ। ਬਹੁਤ ਤਗੜਾ ਕਬੂਤਰ ਮੇਰੇ ਹਿਸਾਬ ਨਾਲ ਤਾਂ ਇਹ, ਇੰਨਾ ਮਤਲਬ ਇਹ ਉੱਡਦਾ ਹੀ ਬਹੁਤ ਵਧੀਆ। ਮਤਲਬ ਨਾ ਮੈਂ ਦੋ ਤਿੰਨ ਦਿਨ ਉਡਾਇਆ ਬਈ, ਬਹੁਤ ਕਬੂਤਰ ਉੱਡਿਆ ਇਹ। ਮੈਂ ਫੜਿਆ ਸੀ ਇਹ ਕਬੂਤਰ ਤੇ ਇਹ ਤੋਂ ਬਾਅਦ ਮੈਂ ਬੰਦ ਕਰਤਾ, ਬੱਚਿਆਂ 'ਚ ਪਾਤਾ ਇਹ ਕਬੂਤਰ। ਵੇਖੋ, ਇਹ ਸਾਰਿਆਂ ਕੋਲੇ ਜਾਊਗਾ ਹੌਲੀ ਹੌਲੀ, ਜਿਹੜੇ ਜਿਹੜੇ ਗੁੜਕਦੇ ਆ ਨਾ ਉਹਨਾਂ ਕੋਲੇ ਤਾਂ ਜ਼ਿਆਦਾ ਹੀ ਜਾਂਦਾ ਇਹ। ਹਾਂ ਵੀ ਤੂੰ ਮੇਰੇ ਤੇ ਗੁੜਕਿਆ ਸੀ ਹਨਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਛੱਡਤਾ ਤੇ ਹੁਣ ਆਪਾਂ ਚੱਲਦੇ ਆ ਫਿਰ ਕਬੂਤਰੀਆਂ ਨੂੰ ਵੀ ਕਰਦੇ ਅਲੱਗ। ਦੇਖ ਲਓ, ਕਈ ਆਪਾਂ ਆਪਾਂ ਉਹ ਕਰ ਦਿੰਦੇ ਨਾ ਵੀ ਨਵਾਂ ਕਬੂਤਰ ਆਪਾਂ ਖੁੱਡੇ ਦੇ ਵਿੱਚ ਛੱਡ ਦਿੰਦੇ, ਉਹ ਮਤਲਬ ਉਵੇਂ ਬੈਠ ਜਾਂਦਾ, ਜਿਵੇਂ ਆਪਾਂ ਕੀ ਕਹਿ ਸਕਦੇ ਆ, ਕੱਲਾ ਬੈਠ ਜਾਂਦਾ ਹਨਾ, ਜਿਵੇਂ ਡਰ ਕੇ ਜੇ ਬੈਠ ਜਾਂਦਾ। ਇਹ ਨਹੀਂ ਡਰਦਾ ਡੁਰਦਾ, ਜੋ ਮਰਜ਼ੀ ਹੋ ਜੇ। ਭਲਾ ਤੁਸੀਂ ਨਾ ਆਪਦੇ ਮਤਲਬ ਕੋਈ ਹੁਣ ਮੈਂ ਕਿਸੇ ਦੇ ਘਰੇ ਛੱਡ ਦੂੰ ਜਾ ਕੇ, ਉੱਥੇ ਵੀ ਇਹਨੇ ਗਾਹ ਪਾ ਹੀ ਦੇਣਾ, ਗੁੜਕੀ ਜਾਣਾ, ਜੋ ਮਰਜ਼ੀ ਹੋ ਜੇ, ਇਹਨੇ ਆਪਦਾ ਰਾਜ ਹੀ ਚਲਾਉਣਾ ਵਾ। ਤੇ ਚਲੋ ਜੀ, ਇਹ ਤਾਂ ਹੁਣ ਆਪਦਾ ਥਾਂ ਆਪੇ ਬਣਾ ਲੂਗਾ। ਤੇ ਹੁਣ ਆਪਾਂ ਚੱਲਦੇ ਆਂ ਤੇ ਆਪਣੀ ਕਬੂਤਰੀਆਂ ਵਾਲੀ ਸਾਈਡ ਤੇ ਮਾਂ ਪਿਓ ਨੂੰ ਪਤਾ ਨਹੀਂ, ਹਾਂ ਨਹੀਂ, ਮਾਂ ਪੁੱਤ ਨੂੰ ਆਪਾਂ ਕਰਦੇ ਹਾਂ ਉਧਰ। ਠੀਕ ਹੈ, ਆਪਣੇ ਤੀਜੇ ਖੁੱਡੇ ਦੇ ਵਿੱਚ ਕਿੱਧਰ ਗਏ? ਉਹ ਬੈਠੇ ਪਏ ਆ, ਬੈਠੀ ਤੇ ਮਾਂ ਆ ਬੈਠੀ। ਇਹਦੀ ਨਾ ਜਿਹੜੀ ਆ ਪੂਛ ਖਰਾਬ ਹੈ, ਇਹ ਵੀ ਥੋੜੀ ਜਿਹੀ ਮੈਂ ਪੱਟ ਦਿੰਦਾ ਇੱਕ ਵਾਰੀ, ਨਾਲੇ ਆਪਾਂ ਉਹਨਾਂ ਨੂੰ ਰੱਖਦੇ ਆ। ਤੇ ਗੇਟ ਜਾਂ ਮਾੜਾ ਜਿਹਾ ਖੋਲ ਹੀ ਦਈਏ ਇੱਕ ਵਾਰੀ, ਖੋਲਣਾ ਸੌਖਾ ਨਾ ਆਪਾਂ ਨੂੰ। ਤੇ ਲਓ ਜੀ, ਆਣ ਕੇ ਬੈਠ ਗਈ ਕਬੂਤਰੀ ਹੁਣ ਬੱਚਿਆਂ ਤੇ। ਇਹ ਡਰਦੇ ਬਹੁਤ ਆ ਯਾਰ ਮੇਰੇ ਤੋਂ, ਪਤਾ ਆ ਵੇਖਿਆ, ਲੈ ਮਿੰਟਾਂ 'ਚ ਹੀ ਚਲੀ ਗਈ। ਇਹਨੂੰ ਇੱਕ ਅੱਖ ਤੋਂ ਦੀਦਾ, ਇੱਕ ਅੱਖ ਤੋਂ ਦੀਦਾ ਨਹੀਂ ਇਹਨੂੰ, ਨਹੀਂ ਤੇ ਬਹੁਤ ਗੰਦੀ ਨਿਕਲੇ ਕਬੂਤਰੀ ਜੀ ਭੈਣ ਚੋ।
ਤੇ ਪਹਿਲਾਂ ਆਪਾਂ ਨਾ ਉਹਦੀ ਪੂਛ ਥੋੜ੍ਹੀ ਸਾਫ਼ ਕਰ ਦਈਏ, ਫਿਰ ਆਪਾਂ ਲੈ ਕੇ ਚੱਲਦੇ ਇਹਨਾਂ ਨੂੰ। ਲਓ ਜੀ, ਅੱਗੇ ਆਪਾਂ ਇਹਦੇ ਪਿਓ ਨੂੰ ਛੱਡ ਕੇ ਆਏ ਸੀਗੇ, ਹੁਣ ਇਹਨਾਂ ਨੂੰ ਛੱਡਦੇ ਹਾਂ ਦੋਨਾਂ ਨੂੰ। ਚਲੋ ਜੀ, ਆਦੀ ਆਦੀ ਥਾਂ ਮਲੱਕ ਲਿਓ ਜਾ ਕੇ, ਠੀਕ ਹੈ। ਕਬੂਤਰ ਬਹੁਤ ਜ਼ਿਆਦੇ ਆ ਇਹਦੇ ਵਿੱਚ, ਤੇ ਤੂੰ ਵੀ ਬੱਚਾ ਆਦੀ ਥਾਂ ਮਲੱਕੀ ਜਾ ਕੇ, ਹਨਾ। ਤੂੰ ਤਾਂ ਮਲਾਕੀ ਲੈਣੀ ਪਤਾ ਵਾ, ਤੇ ਉਹ ਆਪਦੇ ਬੱਚੇ ਨੂੰ ਹੀ ਸੰਭਾਲ ਕੇ ਰੱਖੀ, ਠੀਕ ਹੈ, ਕਿਉਂਕਿ ਇੱਧਰ ਬਹੁਤ ਰਸ਼ ਪਿਆ ਆ। ਤੇ ਬਾਕੀ ਹੁਣ ਤੁਸੀਂ ਦੇਖ ਹੀ ਲਓਗੇ, ਹਨਾ। ਚਲੋ ਜੀ, ਹੁਣ ਆਪਦੀ ਵੀ ਥਾਂ ਮਲੱਕੇਗਾ। ਤੇ ਬਾਕੀ ਆਪਦੀ ਆਪਦੀ ਥਾਂ ਹੁਣ ਜਿਹੜੇ ਪਹਿਲਾਂ ਬੈਠੇ ਉਹਨਾਂ ਨੇ ਵੀ ਮਲਾਕੀ ਲੈਣੀ ਆ, ਇਹਨਾਂ ਨੂੰ ਪਤਾ ਜਗ੍ਹਾ ਜੁਗਾ ਦਾ, ਹਨਾ, ਆਪਦਾ ਆਪੇ ਸਿਸਟਮ ਕਰਨਗੇ। ਬਾਕੀ ਹੁਣ ਇੱਧਰ ਕਬੂਤਰ ਬਹੁਤ ਜ਼ਿਆਦੇ ਹੋਏ ਪਏ ਆ, ਹਨਾ। ਇੱਧਰ ਠੰਡ ਵੀ ਘੱਟ ਹੁੰਦੀ ਆ, ਜ਼ਿਆਦੇ ਕਬੂਤਰਾਂ 'ਚ ਠੰਡ ਵੀ ਘੱਟ ਹੁੰਦੀ ਆ। ਜਿਹੜੇ ਵੀਰ ਭਰਾ ਆਪਣੇ ਕਬੂਤਰ, ਹਨਾ, ਮੰਨ ਲਓ ਨਵੇਂ ਖੁੱਡੇ ਪਾਉਂਦੇ ਆ, ਉਹਦੇ ਵਿੱਚ ਬਿਮਾਰੀ ਆ ਜੂਗੀ, ਆਪਾਂ ਸਿੱਧੀ ਗੱਲ ਕਰਦੇ ਹਾਂ, ਹਨਾ। ਤੇ ਮੰਨ ਲਓ ਹੁਣ ਤੁਹਾਡੇ ਕੋਲੇ ਖੁੱਡੇ ਕਈ ਵੀਰ ਭਰਾ, ਹਨਾ, ਮੰਨ ਲਓ ਇੱਕ ਕਮਰਾ ਹੁੰਦਾ ਨਾ, ਛੋਟੇ ਖੁੱਡਿਆਂ ਨੂੰ ਕੱਢ ਕੇ ਕਬੂਤਰ ਕਬੂਤਰ ਹੁੰਦੇ ਆਪਣੇ ਕੋਲੇ ਦਸ ਜਾਂ ਇੰਨੇ ਕੀ, ਹਨਾ, ਦਸ ਪੰਦਰਾਂ ਲਾ ਲਓ। ਤੇ ਆਪਾਂ ਵੱਡੇ ਖੁੱਡੇ, ਮੰਨ ਲਓ ਏਡਾ ਖੁੱਡਾ ਮੇਰਾ ਆ ਸਾਰਾ ਖੁੱਡਾ ਵਾ, ਹਨਾ, ਆਪਾਂ ਕੰਧਾਂ ਢਾਹ ਦਈਏ, ਸਾਰੇ ਕਬੂਤਰ ਛੱਡ ਦਈਏ, ਆਪਣਾ ਸੈੱਟ ਰਹਿ ਜੂ ਸਿਸਟਮ। ਜੇ ਆਪਣਾ ਮੰਨ ਲਓ ਆ ਆਪਣੇ ਤੀਜੇ ਖੁੱਡੇ ਵਾਲੇ 'ਚ ਕਬੂਤਰ ਪੰਜ ਜੋੜੇ ਆਪਣੇ, ਇਹ ਆਪਾਂ ਆਹ ਕੰਧਾਂ ਢਾਹ ਦਈਏ, ਇਹਨਾਂ ਨੂੰ ਛੱਡ ਦਈਏ ਪੰਜਾਂ ਨੂੰ, ਠੰਡ ਇਹਨਾਂ ਨੂੰ ਜ਼ਿਆਦਾ ਹੀ ਲੱਗੂਗੀ, ਕਿਉਂਕਿ ਇੰਨੀ ਥਾਂ 'ਚ ਇਹਨਾਂ ਨੂੰ ਠੰਡ ਲੱਗਣੀ ਲੱਗਣੀ ਆ। ਜਿੰਨੀ ਥਾਂ ਥੋੜ੍ਹੀ ਹੋਊਗੀ, ਜ਼ਿਆਦਾ ਕਬੂਤਰ ਹੋਣਗੇ, ਗਰਮੈਸ਼ ਜ਼ਿਆਦਾ ਹੋਊਗੀ, ਠੰਡ ਇਹਨਾਂ ਨੂੰ ਘੱਟ ਲੱਗੂਗੀ, ਠੀਕ ਆ। ਅੱਧੇ ਕਬੂਤਰ ਤਾਂ ਬਈ ਬਚ ਜਾਂਦੇ ਠੰਡ ਦੇ ਵਿੱਚ। ਬਾਕੀ ਜਿਹਨੂੰ ਮਰਜ਼ੀ ਪੁੱਛ ਲਓ ਬਾਈ ਜੀ, ਹਨਾ, ਆਪਣਾ ਜਿੰਨਾ ਮੈਨੂੰ ਪਤਾ ਆਪਾਂ ਦੱਸਤਾ। ਬਾਕੀ ਹੁਣ ਸਾਰੀ ਰਿਪੋਰਟ ਓਕੇ ਹੋਈ ਪਈ ਹੈ ਜੀ। ਆ ਬੱਚੇ ਵੀ ਆਪਣੇ ਅੰਦਰ ਕਬੂਤਰੀਆਂ ਨੇ ਕੱਢੇ ਹੋਏ ਆ। ਬਾਕੀ ਹੁਣ ਇਹ ਪਲ ਜਾਣ ਤੇ ਇਹਨਾਂ ਨੂੰ ਵੀ ਆਪਾਂ ਅਲੱਗ ਕਰ ਦਾਂਗੇ ਆ ਵਾਲਿਆਂ ਨੂੰ। ਤੇ ਬਾਕੀ ਆਪਣੇ ਉੱਧਰ ਬੈਠੇ ਪਏ ਆ ਸੁਰਮੇ ਰੰਗੇ, ਤੇ ਬਾਕੀ ਇੱਧਰ ਬੈਠੇ ਹੋਏ ਆ ਇਹ ਵੀ ਲਾਡੀ ਵਾਲੇ ਆ। ਤੇ ਕਬੂਤਰ ਲਾਡੀ ਵਾਲਾ ਕਬੂਤਰੀ ਆਪਣੀ ਆ, ਠੀਕ ਹੈ। ਬਾਕੀ ਉਹ ਕਾਲੀਆਂ ਅੱਖਾਂ ਵਾਲੇ ਤੇ ਬੈਠੇ ਹੋਏ ਆ, ਉਹਦੇ ਬੱਚੇ ਵੈਸੇ ਵਾਹਵਾ ਉੱਡਿਆ ਸੀਗਾ, ਤੇ ਉਹ ਬੱਚਾ ਪਤਾ ਨਹੀਂ ਕਿੱਧਰ ਜਾ ਲੈ। ਇਹਨਾਂ ਨੇ ਤਾਂ ਦੂਰੀ ਯਾਰ ਤਿਆਰੀ ਕਰਤੀ ਲੈ ਭਰਾਵਾ, ਹਜੇ ਇਹਨਾਂ ਆਪਦੇ ਬਾਪੂਆਂ ਨੂੰ ਤਾਂ ਪਾਲ ਲਓ, ਹਨਾ ਵੀ, ਪੈਸੇ ਏਡੇ ਹੋਏ ਪਏ, ਇਹਨੂੰ ਤਾਂ ਪਾਲੋ ਪਹਿਲਾਂ, ਤੁਸੀਂ ਤਿਆਰੀ ਕਰੀ ਜਾਂਦੇ ਆਦੀ ਪਹਿਲਾਂ ਹੀ। ਤੇ ਆਂਡੇ ਭਲਾ ਮੈਂ ਜੇ ਤੁਸੀਂ ਲਾ ਲਏ ਮੈਂ ਸੁੱਟ ਤਾਂ ਦੇਣੀ ਆ, ਹਨਾ, ਤੁਹਾਡਾ ਕੋਈ ਫਾਇਦਾ ਤਾਂ ਹੈ ਨਹੀਂਗਾ, ਨਾ ਹੀ ਲਾਓ ਇੱਧਰ ਤਾਂ ਉਹ ਵਧੀਆ ਗੱਲ ਆ। ਤੇ ਫਿਰ ਠੀਕ ਆ ਬਾਈ ਜੀ, ਆਪਣਾ ਸਾਰਾ ਕੰਮ ਓਕੇ ਹੋਇਆ ਪਿਆ ਵਾ, ਤੇ ਆਪਾਂ ਜਿਹੜੇ ਆਪਣੀਆਂ ਕਬੂਤਰੀਆਂ ਉਹਨਾਂ ਨੂੰ ਵੀ ਅਲੱਗ ਕਰਤਾ, ਹੁਣ ਆਪਦਾ ਫਿਕਰ ਮੁਕਾਤਾ ਇੱਕ ਵਾਰੀ ਆਪਾਂ, ਤੇ ਬੱਚੇ ਬੁੱਚੇ ਆਪਾਂ ਛੱਡਤੇ ਆ, ਠੀਕ ਹੈ। ਤੇ ਫਿਰ ਆਪਾਂ ਮਿਲਦੇ ਆ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, welcome ਕਰਦੇ ਆ। ਤੇ ਸਾਰੇ ਵੀਰ ਭਰਾ ਜਿਹੜੇ ਵੀਰ ਭਰਾ ਆਪਣੀ ਐਂਡ ਤੀਕ ਵੀਡੀਓ ਵੇਖਦੇ ਆ, ਸਾਰਿਆਂ ਨੂੰ ਬਾਈ ਧੰਨਵਾਦ ਬਾਈ ਜੀ, ਦਿਲੋਂ ਲਵ you ਆ ਬਾਈ ਜੀ। ਤੇ ਬਾਈ ਸਬਸਕ੍ਰਾਈਬ ਜਰੂਰ ਕਰਿਆ ਕਰੋ ਜਿਹੜੇ ਵੀਰ ਭਰਾ ਆਪਣੇ ਨਵੀਂ ਵੀਡੀਓ ਵੇਖਦੇ ਆ, ਤੇ ਜਿਹੜੇ ਵੀਰ ਭਰਾ ਨੇ ਨਹੀਂ ਕੀਤਾ ਉਹ ਵੀ ਜਰੂਰ ਕਰ ਲਓ। ਜਿਹੜੇ ਵੀਡੀਓ ਵੇਖਦੇ ਆ, ਮਤਲਬ ਰੋਜ਼ ਹੀ ਵੇਖਦੇ ਆ ਨਾ, ਅੱਧੇ ਨਹੀਂ ਕਰਦੇਗੇ, ਵੀਡੀਓ ਵੇਖ ਲੈਂਦੇ ਆ, ਉਹ ਵੀ ਜਰੂਰ ਕਰ ਲਿਆ ਕਰੋ। ਤੇ ਬਾਕੀ ਲਾਈਕ ਜਰੂਰ ਕਰਿਆ ਕਰੋ ਸਾਰੇ ਵੀਰ ਭਰਾ, ਜਦੋਂ ਵੀਡੀਓ ਦੇਖ ਲਈਦੀ ਆ ਨਾ, ਤੇ ਲਾਈਕ ਜਰੂਰ ਕਰ ਦਿਆ ਕਰੋ। ਤੇ ਬਾਕੀ ਕਮੈਂਟ ਕਰਕੇ ਦੱਸ ਦਿਆ ਕਰੋ ਹਾਂ ਵੀ ਤੁਹਾਡੀ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੀ ਨਹੀਂ ਲੱਗੀ, ਠੀਕ ਹੈ। ਤੇ ਬਾਕੀ ਮੈਨੂੰ ਉਹ ਜਰੂਰ ਦੱਸ ਦਿਓ ਬਈ ਕਮੈਂਟ ਕਰਕੇ। ਤੇ ਆਪਣਾ ਇੱਕ ਹੋਰ ਸਿਸਟਮ ਸੀਗਾ ਯਾਰ, ਯਾਰ ਕੀ ਸੀ ਯਾਰ ਮੈਂ ਭੁੱਲ ਗਿਆ, ਚੱਲ ਅਗਲੀ ਵੀਡੀਓ 'ਚ ਦੱਸਦੇ ਹਾਂ, ਠੀਕ ਹੈ। ਤੇ ਮਿਲਦੇ ਹਾਂ, ਓਕੇ ਬਾਈ ਜੀ।